ਕਿਸਾਨ ਭਰਾਓ, ਇਸ ਵੇਲੇ ਝੋਨੇ ਦੀ ਫਸਲ ਭਰਪੂਰ ਖੜ੍ਹੀ ਹੈ ਅਤੇ ਪਰ ਜਿਹੜਾ ਖੇਤਾਂ ਦੇ ਵਿੱਚ ਰੁਝਾਨ ਦੇਖਣ ਦੇ ਵਿੱਚ ਆਇਆ, ਉਹ ਵੇਖਿਆ ਕਿ ਜਦੋਂ ਵੀ ਕਿਸਾਨ ਭਰਾ ਯੂਰੀਏ ਦੀ ਕੋਈ ਪਹਿਲੀ, ਦੂਜੀ ਜਾਂ ਤੀਜੀ ਡੋਜ਼ ਦੇ ਰਹੇ ਹੈ, ਉਹਦੇ ਨਾਲ ਇੱਕ ਪੈਕਟ ਜਿਹਾ ਪਿਆ ਵੇਖਿਆ, ਵਿੱਚੋਂ ਰਲਾਈ ਜਾਂਦੇ, ਉਹ ਹੈ ਬਾਰਾਂ ਤਰੇਹਠ। ਅਤੇ ਪਹਿਲਾਂ ਤਾਂ ਮੈਨੂੰ ਵੀ ਇਹ ਲੱਗਿਆ ਸ਼ਾਇਦ ਕੋਈ ਇਹ ਜਿਵੇਂ ਤੇਰ੍ਹਾਂ ਜ਼ੀਰੋ ਪੰਤਾਲੀ ਸੀ, ਕੋਈ ਆਪਣਾ ਛੋਟੇ ਤੱਤ ਹੋਣਗੇ, ਪਰ ਧਿਆਨ ਨਾਲ ਵੇਖਿਆ ਤਾਂ ਇਹ ਫੰਗੀਸਾਈਡ ਆ, ਉੱਲੀ ਨਾਸ਼ਕ ਹੈ। ਅਤੇ ਸਾਡੇ ਕੋਲ ਇੱਕ ਇਹਦੇ ਵਿੱਚ ਕੰਟੈਕਟ ਜਿਹੜਾ ਯਾਨੀ ਦੀ ਸਿੱਧਾ ਉਸ ਉੱਲੀ ਵਾਲੀ ਜਗ੍ਹਾ ਉੱਤੇ ਲੱਗ ਕੇ ਉੱਲੀ ਨੂੰ ਬਾਹਰੋਂ ਨਸ਼ਟ ਕਰਦਾ ਅਤੇ ਇੱਕ ਪੌਦੇ ਦੇ ਵਿੱਚ ਜਾ ਕੇ ਇਹਨੂੰ ਸਿਸਟੈਮਿਕ ਕਹਿੰਦੇ ਹਾਂ, ਉਹ ਉੱਲੀ ਨਾਸ਼ਕ ਹੈ। ਇਹ ਦੋ ਉੱਲੀ ਨਾਸ਼ਕਾਂ ਦਾ ਜਿਹੜਾ ਹੈਗਾ ਮੇਲ ਹੈ। ਅਤੇ ਪਰ ਇਹ ਬੜਾ ਹੀ ਅਜੀਬ ਲੱਗਿਆ ਇਹ ਰੁਝਾਨ ਵੇਖ ਕੇ। ਜਦੋਂ ਉਹਨਾਂ ਕਿਸਾਨਾਂ ਨੂੰ ਪੁੱਛਿਆ ਵੀ ਇਹ ਤੁਸੀਂ ਕਿਉਂ ਪਾਉਂਦੇ ਹੋ, ਕਹਿੰਦੇ ਜੀ ਬਸ ਲੋਕ ਪਾਈ ਜਾਂਦੇ, ਅਸੀਂ ਪਾਈ ਜਾਂਦੇ ਹਾਂ। ਅਤੇ ਸਾਨੂੰ ਇੱਥੇ ਸੋਚ ਬਦਲਣ ਦੀ ਲੋੜ ਹੈ। ਕਹਿੰਦੇ ਜੀ ਉਹਦੇ ਨਾਲ ਫਸਲ ਚੰਗੀ ਨਿਕਲਦੀ ਹੈ, ਪਰ ਅਸਲ ਵਿੱਚ ਜਦੋਂ ਵੀ ਕੋਈ ਚੀਜ਼ ਅਸੀਂ ਯੂਰੀਏ ਦੇ ਨਾਲ ਮਿਲਾ ਕੇ ਪਾਉਂਦੇ ਹਾਂ ਤਾਂ ਉਹ ਅਸਰ ਯੂਰੀਏ ਦਾ ਹੁੰਦਾ ਯੂਰੀਏ ਦੇ ਨਾਲ ਜਿਹੜੇ ਬੜੋਤਰੀ ਜ਼ਿਆਦਾ ਹੁੰਦੀ ਹੈ ਅਤੇ ਜਿਹੜੀ ਫਸਲ ਆ ਉਹ ਕੁਛ ਜ਼ਿਆਦਾ ਹਰੇ ਰੰਗ ਦੀ ਦਿਸਦੀ ਹੈ ਅਤੇ ਬਾਕੀ ਫੋਕੀ ਸ਼ਾਬਾਸ਼ੇ ਜਿਹੜੇ ਜੋ ਕੁਛ ਉਹਦੇ ਨਾਲ ਅਸੀਂ ਪਾਉਂਦੇ ਹਾਂ ਉਹ ਲੈ ਜਾਂਦੇ ਆ। ਇਸ ਕਰਕੇ ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ, ਜੇ ਸਾਨੂੰ ਹਜੇ ਕੋਈ ਬਿਮਾਰੀ ਲੱਗੀ ਨਹੀਂ ਅਤੇ ਅਸੀਂ ਪਹਿਲਾਂ ਉਹਦੀਆਂ ਗੋਲੀਆਂ ਖਾਈ ਜਾਈਏ, ਤਾਂ ਇਹ ਅਜੀਬੋ ਗਰੀਬ ਗੱਲ ਹੈ। ਅਤੇ ਇਸ ਦੇ ਨਾਲ ਕੀ ਹੈ ਵੀ ਇਹ ਰੁਝਾਨ ਬਿਲਕੁਲ ਹੀ ਗਲਤ ਹੈ। ਕੁਛ ਕਿਸਾਨਾਂ ਜਿਹੜੇ ਨਾਲ ਗੱਲ ਹੋਈ ਹੈ, ਜਿਹੜੇ ਕਿ ਵਧੀਆ ਖੇਤੀ ਕਰਦੇ ਨੇ, ਜਿਹੜੇ ਆਪਣੇ ਖਰਚਿਆਂ ਨੂੰ ਘਟਾਉਣ ਦੀ ਸੋਚ ਰੱਖਦੇ ਨੇ, ਉਹ ਕਦੇ ਵੀ ਇਸ ਤਰ੍ਹਾਂ ਦੀ ਜਾਂ ਚੀਜ਼ਾਂ ਇਸਤੇਮਾਲ ਨਹੀਂ ਕਰਦੇ। ਉਹਨਾਂ ਨੇ ਦੱਸਿਆ ਵੀ ਅਸੀਂ ਕੋਈ ਇਹੋ ਜਿਹਾ ਕੁਛ ਨਹੀਂ ਪਾਉਂਦੇ ਗੇ। ਅਤੇ ਇਸ ਕਰਕੇ ਜਿਹੜਾ ਯੂਰੀਏ ਦੀ ਡੋਜ਼ ਵੀ ਬੜੀ ਹਿਸਾਬ ਨਾਲ ਦੇਣੀ ਚਾਹੀਦੀ ਹੈ। ਬਾਕੀ ਦੂਸਰੀ ਗੱਲ, ਜੇ ਅਸੀਂ ਮੌਸਮ ਦੇ ਮੁਤਾਬਕ ਵੇਖੀਏ ਤਾਂ ਇਸ ਵਾਰ ਵੇਖੋ ਮੌਸਮ ਬਹੁਤ ਖੁਸ਼ਕ ਹੈ। ਹਾਂ, ਬਾਰਿਸ਼ਾਂ ਹੋਈਆਂ ਨਹੀਂ, ਇੱਕ ਅੱਧੀ ਬਾਰਿਸ਼ ਹੋਈ ਹੈ ਅਤੇ ਉਸ ਤੋਂ ਬਾਅਦ ਜੇ ਸਿੱਲ ਦਾ ਮੌਸਮ ਹੋਵੇ ਫਿਰ ਵੀ ਅਜੇ ਕਿਸੇ ਹੱਦ ਤੱਕ ਕੋਈ ਲੱਗਦੇ ਹੁੰਦੇ ਆ ਚਾਂਸ ਵੀ ਕੋਈ ਉੱਲੀ ਰੋਗ ਲੱਗ ਜੂਗਾ, ਅਤੇ ਜਾਂ ਪਾਣੀ ਜ਼ਿਆਦਾ ਖੜ੍ਹਾ ਰਹਿੰਦਾ ਜਾਂ ਹਵਾ ਦੇ ਵਿੱਚ ਸਿੱਲ ਹੈ, ਤਾਂ ਫਿਰ ਜਿਹੜੇ ਉੱਲੀ ਰੋਗ ਲੱਗਣ ਦੀ ਸੰਭਾਵਨਾ ਹੁੰਦੀ ਹੈ, ਉਹ ਸੰਭਾਵਨਾ ਵੀ ਬਿਲਕੁਲ ਖਤਮ ਹੈ। ਅਤੇ ਦੂਜੀ ਗੱਲ ਇਹ ਹੈ ਵੀ ਜੇ ਅਸੀਂ ਪਾਣੀ ਨੂੰ ਜ਼ਿਆਦਾ ਖੜ੍ਹਾ ਰੱਖਾਂਗੇ ਤਾਂ ਇਸ ਤੋਂ ਬਾਅਦ ਜਾ ਕੇ ਅੱਗੇ ਜਾ ਕੇ ਜਦੋਂ ਝੋਨਾ ਕੋਈ ਸੱਠ ਸੱਤਰ ਦਿਨ ਦਾ ਹੋ ਜਾਏਗਾ, ਤਾਂ ਉਸ ਤੋਂ ਬਾਅਦ ਜਾ ਕੇ ਇਹ ਜਿਹੜੇ ਹੈਗੇ ਆ ਰੋਗ ਲੱਗ ਸਕਦੇ ਆ। ਅਤੇ ਉਹਦਾ ਵੀ ਹੱਲ ਇਹੀ ਹੈ ਵੀ ਅਸੀਂ ਪਾਣੀ ਸੁਕਾ ਸੁਕਾ ਕੇ ਲਾਈਏ ਅਤੇ ਯੂਰੀਏ ਦੀ ਡੋਜ਼ ਜਿਹੜੀ ਆ ਉਹਨੂੰ ਸੀਮਤ ਰੱਖੀਏ, ਨਹੀਂ ਤਾਂ ਉਹਦੇ ਨਾਲ ਝੋਨਾ ਕੱਚਾ ਹੋਏਗਾ। ਕੱਚੇ ਦੇ ਨਾਲ ਕਿਉਂਕਿ ਹਰੇ ਚਾਰ ਚੀਜ਼ਾਂ ਨਹੀਂ ਹੈਗੀਆਂ, ਉਹਨਾਂ ਨੂੰ ਉੱਲੀ ਵੀ ਪਏਗੀ ਅਤੇ ਖਾਸ ਤੌਰ ਦੇ ਉੱਤੇ ਕੀੜੇ ਮਕੌੜੇ ਪੈਣਗੇ। ਇਸ ਕਰਕੇ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ ਕਿ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਹੀ ਤੁਸੀਂ ਜਿਹੜੀ ਖਾਦ ਪਾਓ। ਅਤੇ ਨਾਲ ਨਾਲ ਇੱਕ ਗੱਲ ਹੋਰ ਮੈਂ ਕਰ ਦਿਆਂ ਕਿ ਜਿਹੜੀ ਖਾਦ ਹੈ ਜਾਂ ਕੋਈ ਤੁਸੀਂ ਇਸ ਤਰ੍ਹਾਂ ਦੇ ਹੋਰ ਪ੍ਰੋਡਕਟ ਪਾਉਂਦੇ ਹੋ, ਆਪਣੇ ਖੇਤ ਦੇ ਵਿੱਚ ਜ਼ਰੂਰ ਤਜਰਬਾ ਕਰਿਆ ਕਰੋ। ਅਤੇ ਜਿਹੜਾ ਤੁਸੀਂ ਕਰਦੇ ਹੋ, ਇੱਕ ਸਾਲ ਕਰ ਲਓ, ਕੋਈ ਗੱਲ ਨਹੀਂ, ਪਰ ਨਾਲ ਕੋਈ ਕਿਆਰਾ ਛੱਡ ਦਿਓ ਜਿਹਦੇ ਵਿੱਚ ਬਾਰਾਂ ਤਰੇਹਠ ਨਾ ਪਾਓ ਜਾਂ ਜਿਹਦੇ ਵਿੱਚ ਯੂਰੀਆ ਸੀਮਤ ਪਾਓ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਵੀ ਉਹਦਾ ਕੋਈ ਫਾਇਦਾ ਸੀ ਜਾਂ ਨਹੀਂ ਸੀ। ਇਸ ਕਰਕੇ ਝਾੜ ਤਾਂ ਜਿਹੜੇ ਵਧਣੇ ਵਧਣੇ ਹੀ ਹੈ, ਫਜ਼ੂਲ ਖਰਚੀ ਤੋਂ ਜ਼ਰੂਰ ਬਚੋ। ਧੰਨਵਾਦ।